ਇੰਡਸਟਰੀ ਵੀ ਹੌਲੀ ਹੌਲੀ ਆਉਂਦੀ ਰਹੀ ਔਰ ਬਹੁਤ ਦੇਰ ਇੰਡਸਟਰੀਅਲ ਅਸਟੇਟ ਜਿਹੜੀ ਸੀ ਇਦਾਂ ਹੀ ਪਈ ਰਹੀ। ਇੰਡਸਟਰੀਅਲ ਅਸਟੇਟ ਦੀਆਂ ਬੜੀਆਂ ਮੁਸ਼ਕਲਾਂ ਨੇ, ਨਾ ਤੇ ਇੱਥੇ ਸਾਨੂੰ ਬਿਜਲੀ ਕੈਟਾਗਰੀ ਦੋ 'ਚ ਮਿਲ ਰਹੀ ਆ, ਨਾ ਹੀ ਇੱਥੇ ਕੋਈ ਚੱਜ ਦੀਆਂ ਸੜਕਾਂ ਨੇ। ਲਈ ਔਰ ਤਿੰਨ ਕਰੋੜ ਤੇ ਪੰਜ ਲੱਖ ਰੁਪਈਆ ਇਹਦੇ ਵਾਸਤੇ ਸੈਂਕਸ਼ਨ ਕਰਕੇ ਇੱਥੇ ਭੇਜਤਾ ਵਾ। ਇਹਦੇ ਵਿੱਚ ਪਚਾਨਵੇਂ ਲੱਖ ਰੁਪਏ ਦੇ ਕਰੀਬ ਪਹਿਲੀ ਵਾਰ ਹੋਇਆ ਵੀ ਜਿੱਥੇ ਸਰਕਾਰ ਨੇ ਬਿਜਲੀ ਬੋਰਡ ਨੂੰ ਪੈਸੇ ਦਿੱਤੇ ਹੋਣ ਕਿ ਤੁਸੀਂ ਇਹਦਾ ਜਿਹੜਾ ਸਿੱਧੀ ਸਪਲਾਈ ਆ ਕੇਬਲ ਦੀ ਜੋੜ ਦਿਓ। ਤੇ ਖੁਸ਼ੀਆਂ ਭਰਿਆ ਦਿਨ ਆ। ਜਿਹੜੀ ਇੰਡਸਟਰੀਅਲ ਅਸਟੇਟ ਜਿਹਨੂੰ ਆਪਾਂ ਕਹਿੰਦੇ ਆ, ਇਹ ਮੇਰੇ ਖਿਆਲ ਉੱਨੀ ਸੌ ਛਿਹੱਤਰ ਦੇ ਵਿੱਚ ਹੋਂਦ ਦੇ ਵਿੱਚ ਆਈ ਸੀਗੀ ਔਰ ਲਗਾਤਾਰ ਉਸ ਤੋਂ ਬਾਅਦ ਇੱਥੇ ਇੰਡਸਟਰੀ ਵੀ ਹੌਲੀ ਹੌਲੀ ਆਉਂਦੀ ਰਹੀ ਔਰ ਬਹੁਤ ਦੇਰ ਇੰਡਸਟਰੀਅਲ ਅਸਟੇਟ ਜਿਹੜੀ ਸੀ ਇਦਾਂ ਹੀ ਪਈ ਰਹੀ। ਕੁਝ ਦੇਰ ਪਹਿਲਾਂ ਜਿਹੜੀ ਸਾਡੇ ਇੰਡਸਟਰੀਅਲ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਨੇ, ਅ, ਸ਼ਾਮ ਸੁੰਦਰ ਵਰਮਾ ਜੀ ਔਰ ਰਮੇਸ਼ ਜੀ ਔਰ ਰਵੀ ਖੰਨਾ ਜੀ, ਹਰਜਿੰਦਰ ਜੀ, ਇਹਨਾਂ ਨੇ ਸਾਰਿਆਂ ਨੇ ਧਿਆਨ ਦੇ ਵਿੱਚ ਲਿਆਂਦਾ ਕਿ ਇਹ ਇੰਡਸਟਰੀਅਲ ਅਸਟੇਟ ਦੀਆਂ ਬੜੀਆਂ ਮੁਸ਼ਕਲਾਂ ਨੇ, ਨਾ ਤੇ ਇੱਥੇ ਸਾਨੂੰ ਬਿਜਲੀ ਕੈਟਾਗਰੀ ਦੋ 'ਚ ਮਿਲ ਰਹੀ ਆ, ਨਾ ਹੀ ਇੱਥੇ ਕੋਈ ਚੱਜ ਦੀਆਂ ਸੜਕਾਂ ਨੇ, ਨਾ ਕੋਈ ਸਟਰੀਟ ਲਾਈਟ ਆ, ਨਾ ਹੀ ਜਿਹੜਾ ਸੀਵਰੇਜ ਆ ਉਹ ਚਾਲੂ ਆ, ਬੰਦ ਪਿਆ ਵਾ। ਔਰ ਇਸ ਤੋਂ ਇਲਾਵਾ ਕੋਈ ਪਾਰਕ ਦੀ ਵਿਵਸਥਾ ਨਹੀਂ ਆ, ਹਾਰਟੀਕਲਚਰ ਦਾ ਕੰਮ ਹੋਣ ਵਾਲਾ, ਇਸ ਕਰਕੇ ਇਹਦੇ ਵੱਲੋਂ ਕੁਝ ਸੋਚਿਆ ਜਾਵੇ। ਔਰ ਮੈਂ ਇਸ ਗੱਲ ਦਾ ਹੈਰਾਨ ਸੀਗਾ ਕਿ ਕੈਟਾਗਰੀ ਦੋ ਦੇ ਵਿੱਚ ਜਿਹੜੀ ਬਿਜਲੀ ਮਿਲਣੀ ਸੀ, ਉਹ ਸਿੱਧੀ ਰਣਜੀਤ ਬਾਗ ਜਿਹੜਾ ਸਾਡਾ ਸਬ ਸਟੇਸ਼ਨ ਹੈ, ਉਹਦੇ ਤੋਂ ਇਹਦੀ ਸਪਲਾਈ ਜਿਹੜੀ ਆ ਆਉਂਦੀ ਆ, ਤਾਂ ਕਿ ਉਹ ਨਿਰਵਿਘਨ ਬਿਜਲੀ ਦੀ ਸਪਲਾਈ ਆ ਜਾਂਦੀ ਆ, ਕੱਟਸ ਨਹੀਂ ਲੱਗਦੇ ਤੇ ਇੰਡਸਟਰੀ ਨੂੰ ਆਪਣੀ ਪ੍ਰੋਡਕਸ਼ਨ ਵਾਸਤੇ ਉਹਦਾ ਫਾਇਦਾ ਹੋ ਜਾਂਦਾ। ਅਸੀਂ ਉਹ ਗੱਲ ਮੁੱਖ ਮੰਤਰੀ ਸਾਹਿਬ ਤੱਕ ਲੈ ਕੇ ਗਏ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਖਾਸ ਕਰਕੇ ਸਾਡੇ ਜਿਹੜੇ ਮੰਤਰੀ ਨੇ ਤਰਨਪ੍ਰੀਤ ਜੀ, ਇੰਡਸਟਰੀਜ਼ ਔਰ ਕਮਰਸ ਮਿਨਿਸਟਰ ਨੇ, ਉਹਨਾਂ ਨੇ ਬਹੁਤ ਦਿਲਚਸਪੀ ਲਈ ਔਰ ਤਿੰਨ ਕਰੋੜ ਤੇ ਪੰਜ ਲੱਖ ਰੁਪਈਆ ਇਹਦੇ ਵਾਸਤੇ ਸੈਂਕਸ਼ਨ ਕਰਕੇ ਇੱਥੇ ਭੇਜਤਾ ਵਾ। ਇਹਦੇ ਵਿੱਚ ਪਚਾਨਵੇਂ ਲੱਖ ਰੁਪਏ ਦੇ ਕਰੀਬ ਪਹਿਲੀ ਵਾਰ ਹੋਇਆ ਵੀ ਜਿੱਥੇ ਸਰਕਾਰ ਨੇ ਬਿਜਲੀ ਬੋਰਡ ਨੂੰ ਪੈਸੇ ਦਿੱਤੇ ਹੋਣ ਕਿ ਤੁਸੀਂ ਇਹਦਾ ਜਿਹੜਾ ਸਿੱਧੀ ਸਪਲਾਈ ਆ ਕੇਬਲ ਦੀ ਜੋੜ ਦਿਓ। ਉਸ ਵਕਤ ਬਹੁਤ ਜਲਦੀ, ਬੜੇ ਘੱਟ ਟਾਈਮ ਦੇ ਵਿੱਚ, ਮੈਂ ਸਮਝਦਾ ਵੀ ਬਿਜਲੀ ਬੋਰਡ ਦੇ ਸਾਡੇ ਆਫਿਸ ਐਕਸੀਅਨ ਸਾਹਿਬ ਸਾਹਿਬ ਕੁਲਦੀਪ ਸਿੰਘ ਜੀ ਖੜੇ ਨੇ, ਪ੍ਰਦੀਪ ਸੈਣੀ ਜੀ ਖੜੇ ਨੇ, ਇਹਨਾਂ ਨੇ ਮਿਹਨਤ ਦੇ ਨਾਲ ਕੇਬਲ ਪਾ ਕੇ ਇਹਨੂੰ ਚਾਲੂ ਕਰ ਦਿੱਤਾ ਔਰ ਅੱਜ ਲੋਕਾਂ ਨੂੰ ਉਹਦਾ ਫਾਇਦਾ ਹੋ ਰਿਹਾ। ਔਰ ਮੈਂ ਧੰਨਵਾਦੀ ਆ ਸਾਡੇ ਇੰਡਸਟਰੀਜ਼ ਡਿਪਾਰਟਮੈਂਟ ਤੋਂ ਜਨਰਲ ਮੈਨੇਜਰ ਨੇ ਸੁਖਪਾਲ ਜੀ ਔਰ ਕਮਲਜੀਤ ਜੀ ਜਿਹੜੇ ਐਗਜ਼ੈਕਟਿਵ ਇੰਜੀਨੀਅਰ ਨੇ। ਇਹਨਾਂ ਨੇ, ਭਾਰਤ ਭੂਸ਼ਣ ਜੀ ਚੇਅਰਮੈਨ ਸਾਹਿਬ, ਆਪ ਇੰਟਰਸਟ ਲਿਆ, ਆਪ ਇੰਟਰਸਟ ਲੈ ਕੇ ਉਹਦੇ ਐਸਟੀਮੇਟ ਸਾਰੇ ਤਿਆਰ ਕਰਾ ਕੇ ਉਹ ਮਨਜ਼ੂਰੀ ਜਿਹੜੀ ਆ ਮਿਲ ਗਈ ਆ। ਹੁਣ ਇਹ ਕੰਮ ਜਿਹੜਾ ਵਿਧੀਵਤ ਤਰੀਕੇ ਨਾਲ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ ਔਰ ਇਹਦੀਆਂ ਜਿਹੜੀਆਂ ਸੜਕਾਂ ਨੇ, ਉਹਦੇ ਆਲੇ ਦੁਆਲੇ ਟਾਈਲਸ ਲੱਗਣਗੀਆਂ, ਸੀਵਰੇਜ ਦੀ ਸਫਾਈ ਹੋਊਗੀ, ਸਟਰੀਟ ਲਾਈਟ ਲੱਗੂਗੀ ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਪਲਾਂਟੇਸ਼ਨ ਆ ਜਾਂ ਜਿੱਥੇ ਕਿਤੇ ਪਾਰਕ ਦੀ ਸਾਂਭ ਸੰਭਾਲ ਆ ਜਾਂ ਕੋਈ ਬੈਂਚਸ ਵਗੈਰਾ ਦਾ ਪ੍ਰੋਵੀਜ਼ਨ ਆ, ਉਹ ਆ ਕੇ ਇੱਕ ਦਿੱਖ ਨਜ਼ਰ ਆਊਗੀ। ਸੋ ਮੈਂ ਕਿਸੇ ਵਕਤ ਮਹਿਸੂਸ ਕਰਦਾ ਸੀਗਾ ਵੀ ਗੁਰਦਾਸਪੁਰ ਨੂੰ ਹਮੇਸ਼ਾ ਇੱਕ ਪਿੰਡ ਦੇ ਬੈਕਵਰਡ ਰੂਪ ਹੀ ਸਮਝਿਆ ਗਿਆ, ਜਦੋਂ ਸਾਡੇ ਕੋਲ ਇੰਨੀ ਵਧੀਆ ਇੱਕ ਇੰਡਸਟਰੀਅਲ ਅਸਟੇਟ ਸੀਗੀ ਜਿਹਨੂੰ ਬਹੁਤ ਵਧੀਆ ਤਰੀਕੇ ਨਾਲ ਕਈ ਸਾਲ ਪਹਿਲਾਂ ਡਿਵੈਲਪ ਕੀਤਾ ਜਾ ਸਕਦਾ ਸੀਗਾ। ਮੈਂ ਹੈਰਾਨ ਆ ਪਿਛਲੀਆਂ ਸਰਕਾਰਾਂ ਤੇ, ਪਿਛਲੇ ਲੀਡਰਾਂ ਤੇ, ਜਿਨ੍ਹਾਂ ਨੇ ਇੰਨੇ ਵਧੀਆ ਇੱਕ ਹੱਬ ਨੂੰ, ਇੱਕ ਸੈਂਟਰ ਨੂੰ ਧਿਆਨ ਹੀ ਨਹੀਂ ਦਿੱਤਾ। ਔਰ ਮੈਂ ਐਸੋਸੀਏਸ਼ਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਮਸਲੇ ਨੂੰ ਚੁੱਕ ਕੇ, ਔਰ ਪੰਜਾਬ ਸਰਕਾਰ ਹਮੇਸ਼ਾ ਸੰਵੇਦਨਸ਼ੀਲ ਹੈ ਔਰ ਯਤਨਸ਼ੀਲ ਹੈ ਸਮਾਜ ਦੇ ਹਰ ਵਰਗ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ। ਅੱਜ ਉਹਨਾਂ ਨੇ ਤਿੰਨ ਕਰੋੜ ਪੰਜ ਲੱਖ ਰੁਪਇਆ ਦੇ ਕੇ ਇਹਦੀ ਇੱਕ ਨਵੀਂ ਦਿੱਖ ਜਿਹੜੀ ਆ ਉਹ ਨਿਕਲੂਗੀ।